ਪੰਜਾਬ 'ਚ ਨਸ਼ਿਆਂ ਦੇ ਮੁੱਦੇ ਤੇ ਚਰਚਾ ਹਰ ਵਾਰ ਹੁੰਦੀ ਹੈ, ਪਰ ਸਮੱਸਿਆ ਉੱਥੇ ਦੀ ਉੱਥੇ ਖੜੀ ਹੈ। ਉਹ ਕਿਹਾ ਜਾਂਦਾ ਪੰਜਾਬੀ 'ਚ ਕਿ ਜਿੱਥੇ ਤੱਕ ਜਦੋਂ ਤੱਕ ਜੜ੍ਹ ਤੱਕ ਨਹੀਂ ਜਾਇਆ ਜਾਂਦਾ, ਉਦੋਂ ਤੱਕ ਸਮੱਸਿਆ ਹੱਲ ਹੁੰਦੀ ਨਹੀਂ। Parminder Singh Jhota ਉਹ ਨਾਮ ਹੈ ਜੋ ਨਸ਼ਿਆਂ ਦੇ ਮੁੱਦੇ ਦੇ ਉੱਤੇ ਇੱਕ ਸਥਾਨਕ ਪੱਧਰ ਦੇ ਉੱਤੇ ਮਾਨਸਾ ਦੇ ਅੰਦਰ ਲੜਾਈ ਲੜਦਾ ਹੈ, ਪਰ ਉਸ ਨੂੰ ਖੁਦ ਨੂੰ ਖਮਿਆਜੇ ਭੁਗਤਣੇ ਪੈਂਦੇ ਨੇ, ਉਸ ਦੇ ਖਿਲਾਫ ਹੀ ਪਰਚੇ ਹੋ ਜਾਂਦੇ ਨੇ। ਫਿਰ ਲੋਕ ਲਹਿਰ ਬਣਦੀ ਹੈ ਤੇ ਉਸ ਨੂੰ ਬਾਹਰ ਲਿਆਂਦਾ ਜਾਂਦਾ ਹੈ, ਰਿਹਾਈ ਕਰਵਾਈ ਜਾਂਦੀ ਹੈ। ਪਰ ਪੰਜਾਬ ਪੁਲਿਸ ਅੱਜਕੱਲ ਕਾਫੀ ਹਰਕਤ 'ਚ ਮਿਲ ਰਹੀ ਹੈ ਦੇਖਣ ਨੂੰ, ਸਰਕਾਰ ਨੇ ਵੀ ਆਪਣਾ ਪੈਂਤੜਾ ਬਦਲ ਰਿਹਾ ਹੈ। ਹੁਣ ਇਸ ਮਸਲੇ ਦੇ ਉੱਤੇ ਜੋ ਸਰਕਾਰ ਨੇ ਗਤੀਵਿਧੀਆਂ ਸ਼ੁਰੂ ਕੀਤੀਆਂ ਨੇ, ਨਸ਼ੇ ਦੇ ਖਿਲਾਫ ਮੁਹਿੰਮ ਵਿੱਢ ਦਿੱਤੀ ਹੈ, ਇਹ ਕਹਿ ਦਿੱਤਾ, ਵੱਡੇ ਵੱਡੇ ਦਾਅਵੇ ਕੀਤੇ ਨੇ ਕਿ ਜੇਕਰ ਪੁਲਿਸ ਮੁਲਾਜ਼ਮ ਵੀ ਪਾਏ ਗਏ, ਚਾਹੇ ਉਹ ਕਿਸੇ ਰੈਂਕ ਦੇ ਹੋਣ, ਸਸਪੈਂਡ ਕਰਾਂਗੇ ਨਾਲ ਦੇ ਨਾਲ। ਇਸ ਸਾਰੇ ਮਾਮਲੇ ਦੇ ਉੱਤੇ ਗੱਲਬਾਤ ਕਰਾਂਗੇ, ਮੇਰੇ ਨਾਲ ਜੁੜ ਚੁੱਕੇ ਆ Parminder Singh Jhota. ਪਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਤੋਂ ਪਹਿਲੀ ਨਜ਼ਰੇ ਤੁਸੀਂ ਇਸ ਮੁੱਦੇ ਨੂੰ, ਜਦੋਂ ਦੀਆਂ ਸਰਗਰਮੀਆਂ ਤੇਜ਼ ਹੋਈਆਂ, ਪੁਲਿਸ ਮੁਲਾਜ਼ਮਾਂ 10,000 ਤੋਂ ਵੱਧ ਦੀ ਜਿਹੜੀ ਆ ਬਦਲੀਆਂ ਤੱਕ ਹੋ ਗਈਆਂ, ਕਿਵੇਂ ਵੇਖਿਆ ਕਿ ਇਹ ਸਟੈਪ ਚੁੱਕਣ ਦੇ ਨਾਲ ਤੁਹਾਨੂੰ ਲੱਗਦਾ ਕਿ ਹੱਲ ਹੋ ਜੂ ਮਸਲਾ?
ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ, ਦੇਖ ਰਹੇ ਤੇ ਸੁਣ ਰਹੇ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਇਆ ਸੰਦੀਪ ਵੀਰੇ, ਜਿਹੜਾ ਇਹ ਹੁਣ ਬਿਆਨ ਆਇਆ ਕੱਲ ਪਰਸੋਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਵੀ ਇਹਨਾਂ ਨੇ ਇੱਕ ਕੈਸ ਆਪਰੇਸ਼ਨ ਚਲਾਇਆ ਨਵਾਂ, ਉਹਦੇ ਤਹਿਤ ਇਹਨਾਂ ਨੇ ਕਿਹਾ ਵੀ ਅਸੀਂ ਜੋ ਨਸ਼ਾ ਵੇਚਣ ਵਾਲੇ ਵੱਡੇ ਬਲੈਕੀ ਉਹਨਾਂ ਨੂੰ ਫੜਾਂਗੇ, ਪ੍ਰਾਪਰਟੀਆਂ ਜ਼ਬਤ ਕਰਾਂਗੇ ਤੇ ਅਫਸਰਾਂ ਦੀ ਵੱਡੇ ਲੈਵਲ ਤੇ ਬਦਲੀ ਹੋਈ, ਬਹੁਤ ਵੱਡੇ ਲੈਵਲ ਤੇ।
ਜੀ ਜੀ।
ਤੇ ਵੀ ਉਹ ਕਿਹਾ ਗਿਆ ਕਿ ਅਸੀਂ ਜਿਹੜੇ ਬਲੈਕੀ ਨੇ, ਵੱਡੇ ਬਲੈਕੀ ਉਹਨਾਂ ਨੂੰ ਫੜਾਂਗੇ। ਹਾਲਾਂਕਿ ਇਹ ਪਹਿਲਾਂ ਪਿਛਲੇ ਸਾਲ ਵੀ ਜਦੋਂ ਮੰਦਰ ਸੀ ਸਰਚ ਅਭਿਆਨ ਚਲਾਇਆ ਗਿਆ ਸੀ, ਉਦੋਂ ਵੀ ਆਹੀ ਕੁਛ ਕਿਹਾ ਗਿਆ ਸੀਗਾ।
ਜੀ
ਉਦੋਂ ਕੀ ਹੋਇਆ? ਉਦੋਂ ਮੈਂ ਜੇਲ੍ਹਾਂ ਸੀ, ਮੈਨੂੰ ਬੰਦੇ ਮਿਲਦੇ ਸੀ, ਇੱਕ ਦੋ ਅਟੈਕ ਵੀ ਕਰਿਆ ਮੇਰੇ ਤੇ ਜੇਲ੍ਹ ਚ ਅੰਦਰ।
ਜੀ
ਉਹ ਗੋਲੀਆਂ, ਦੋ ਗੋਲੀਆਂ ਫੜ ਲਈਆਂ ਕਿਸ ਤੋਂ, 10 ਗੋਲੀਆਂ ਫੜ ਲਈਆਂ ਮੁਕਤਸਰ ਜੇਲ੍ਹ ਗਰਾਊਂਡ ਲੈਵਲ ਤੇ ਜਾ ਕੇ।
ਜੀ
ਜੇਕਰ ਉਸ ਦਾਅਵਿਆਂ ਨੂੰ ਦੇਖਿਆ ਜਾਵੇ ਤਾਂ ਪਿਛਲੇ ਸਾਲ ਵਾਲੇ ਦਾਅਵਿਆਂ ਦੀ ਤਾਂ ਹਵਾ ਠੁੱਸ ਹੋ ਗਈ, ਕਿਉਂਕਿ ਨਾ ਤਾਂ ਨਸ਼ਾ ਬੰਦ ਹੋਇਆ, ਕਿੰਨੇ ਹਜ਼ਾਰ ਪਰਚੇ ਪਾਏ ਪਿਛਲੇ ਵਾਰ, ਕਿੰਨੇ ਦੀ ਪ੍ਰਾਪਰਟੀ ਜ਼ਬਤ ਕਰੀ, ਕਿੰਨੇ ਕੁ ਵੱਡੇ ਬਲੈਕੀਏ ਫੜੇ ਗਏ।
ਹੂੰ ਹੂੰ
ਹੁਣ ਇਹ ਨਵਾਂ ਚਲਾਇਆ, ਆਪਾਂ ਆਸ ਕਰਦੇ ਆਂ ਕਿ ਨਸ਼ਾ ਮੁੱਕੇ, ਕਿਉਂਕਿ ਨਸ਼ਾ ਪੁਲਿਸ ਹੀ ਮੁਕਾ ਸਕਦੀ ਹੈ, ਸਰਕਾਰ ਦੇ ਹੁਕਮਾਂ ਨਾਲ ਮੁਕਾ ਸਕਦੀ ਹੈ। ਪਰ ਕੀ ਇਹ ਇੱਕ ਫੋਸਾ ਦਾਅਵਾ ਹੋਊਗਾ, ਠੁੱਸ ਹਵਾ ਨਿਕਲੂ ਇਹਦੀ, ਕਿ ਇਹ ਕਾਰਵਾਈ ਕਰਨਗੇ? ਜੇਕਰ ਇਹਨਾਂ ਨੇ ਕਾਰਵਾਈ ਕਰਨੀ ਹੈ ਤਾਂ ਸਾਡੇ ਮਾਨਸਾ 'ਚ ਬਹੁਤ ਵੱਡੇ ਲੈਵਲ ਦੇ ਬਲੈਕੀਏ ਨੇ, ਸਾਰੇ ਪੰਜਾਬ 'ਚ ਬਹੁਤ ਵੱਡੇ ਲੈਵਲ ਦੇ ਬਲੈਕੀਏ ਨੇ। ਮਾਨਸਾ ਵਾਲਿਆਂ ਦੇ ਤਾਂ ਮੇਰੇ ਕੋਲੇ ਕਈਆਂ ਦੀਆਂ ਵੀਡੀਓਆਂ ਵੀ ਨੇ, ਕਈਆਂ ਦੀਆਂ ਮੈਂ ਦੁਕਾਨਾਂ ਸੀਲ ਵੀ ਕਰਾਈਆਂ ਨੇ ਸ਼ਰੇਆਮ, ਅਰਬਾਂ ਖਰਬਾਂ ਦੀ ਉਹਨਾਂ ਨੇ ਪ੍ਰਾਪਰਟੀ ਬਣਾਈ ਹੋਈ ਹੈ।
ਹੂੰ ਜੀ
ਕੱਲ ਪਰਸੋਂ ਤੇ ਚੌਥੇ ਦਾ ਮੈਂ ਅਜੀਤ ਅਖਬਾਰ ਪੜ੍ਹਿਆ, ਕੱਲ ਦਾ ਤੇ ਮੈਂ ਅੱਜ ਦਾ ਪੜ੍ਹਿਆ ਨਹੀਂ। ਉਹਦੇ 'ਚ ਕਾਸੋ ਆਪਰੇਸ਼ਨ ਤਹਿਤ ਜੋ ਮਾਨਸਾ ਪੁਲਿਸ ਨੇ ਰਿਕਵਰੀ ਕਰੀ ਹੈ, ਉਹ ਤੁਸੀਂ ਸੁਣੋਗੇ, ਕਿਸੇ ਨੇ ਤਾਂ 20 ਗੋਲੀਆਂ, ਸਿਗਨੇਚਰ ਦੇ ਕੈਪਸੂਲ 20, ਕਿਸ ਨੇ 40 ਗੋਲੀਆਂ ਸਿਗਨੇਚਰ ਦੀਆਂ, ਯਾਨੀ ਕਿ 2 ਪੱਤੇ।
ਜੀ ਹੂੰ
ਇਹ 2 ਪੱਤੇ ਛੱਡੋ, ਸਾਡੀਆਂ ਦੁਕਾਨਾਂ ਪਰ 100-100 ਡੱਬਾ ਆਮ ਪਿਆ।
ਹੂੰ
ਹਜ਼ਾਰ ਹਜ਼ਾਰ ਤਾਂ ਮੁੰਡੇ ਫੜ ਲੈਂਦੇ ਨੇ ਜੋ ਨਸ਼ਾ ਫੜ ਰਹੇ ਨੇ।
ਹੂੰ
ਮੈਂ ਕਿੰਨੇ ਵਾਰ ਕਿੰਨਾ ਮਣਾ ਮੂੰਹੀ ਤੁਸੀਂ ਦੇਖਿਆ, ਇਹਨਾਂ ਨਾਲ ਫੜਿਆ ਹੈਗਾ।
ਜੀ
40 ਗੋਲੀਆਂ ਕਿਸ ਕੋਲੇ ਹੋਣਗੀਆਂ? 40 ਯਾਨੀ ਕਿ 2 ਪੱਤੇ ਨੇ। ਉਹ ਗਰੀਬ ਮਜ਼ਦੂਰ ਖਾਣ ਵਾਲੇ ਜਾਂ ਵਿਚਾਰੇ ਜੋ ਮਰੀਜ਼ ਨੇ, ਉਹਨਾਂ ਤੇ ਫੜ ਕੇ ਪਰਚਾ ਪਾਇਆ ਜਾਊ ਵੀ ਅਸੀਂ 20 ਗੋਲੀਆਂ ਫੜ ਲਈਆਂ। ਹੁਣ ਸੰਦੀਪ, ਸਮਝਦਾਰ ਬੰਦੇ ਨੂੰ ਇੰਨਾ ਪਤਾ ਹੁੰਦਾ, ਅਫਸਰਾਂ ਨੂੰ ਵੀ ਪਤਾ ਸਾਰਾ ਕੁਝ, ਵੀ ਜਿਹੜੀਆਂ ਉਹ ਗੋਲੀਆਂ ਨੇ ਉਹਨਾਂ ਨੇ ਘਰੇ ਤਾਂ ਨਹੀਂ ਬਣਾ ਲਈਆਂ,
ਜੀ ਹੂੰ
ਉਹਨਾਂ ਨੇ ਉਹ ਪੱਤੇ ਘਰੇ ਤਾਂ ਨਹੀਂ ਤਿਆਰ ਕਰ ਲਏ। ਹਾਲਾਂਕਿ ਉਸ ਪੱਤੇ ਦੇ ਉੱਪਰ ਹੀ ਫੈਕਟਰੀ ਦਾ ਪਤਾ ਲਿਖਿਆ ਹੁੰਦਾ। ਪਰ
ਕੀ ਤੁਹਾਡੇ ਮਾਨਸਾ ਦੇ ਵਿੱਚ ਜਿੰਨਾ ਕੁ ਪੁਲਿਸ ਨੇ ਕਾਰਵਾਈ ਕੀਤੀ ਹੈ, ਜਿੰਨੀ ਕੁ ਕਾਰਵਾਈ ਹੋਈ ਹੈ, ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਖਾਣ ਵਾਲਿਆਂ ਨੂੰ ਫੜਿਆ ਜਾ ਰਿਹਾ ਜਾਂ ਉਹਨਾਂ ਦੇ ਕੋਲੋਂ ਬਰਾਮਦਗੀ ਕੀਤੀ ਜਾ ਰਹੀ ਹੈ?
ਖਾਣ ਵਾਲੇ ਨੂੰ ਫੜਿਆ ਜਾ ਰਿਹਾ। ਸਾਡੇ ਮਾਨਸਾ 'ਚ ਮੈਂ ਕੱਲ੍ਹ ਦੀਆਂ 4 ਵੀਡੀਓ ਪਾਈਆਂ, ਸ਼ਰੇਆਮ ਨਸ਼ਾ ਵੇਚ ਰਹੇ ਨੇ। ਉਹ ਵੀ ਕੌਣ ਵੇਚ ਰਹੇ ਨੇ ਅੱਗੇ?
ਹੂੰ
ਦਿਹਾੜੀਦਾਰ, ਜਿਹੜੇ ਵੱਡੇ ਬੰਦਿਆਂ ਨੇ ਬਲੈਕ ਵਾਈਟ ਕਾਲਰਾਂ ਨੇ, ਵਾਈਟ ਕਾਲਰ ਅੰਦਰੋਂ ਬਲੈਕ, ਉਹਨਾਂ ਨੇ ਰੱਖੇ ਹੋਏ ਨੇ ਦਿਹਾੜੀਆਂ ਦੇ।
ਜੀ ਹੂੰ
ਗਰੀਬ ਬੱਚੇ ਖਾਣ ਪੀਣਾ ਦੇ ਲਾਲਚ 'ਚ 5-500 ਬਿੱਟਾਂ ਵੇਚਦੇ ਨੇ, ਉਹ ਫੜੇ ਜਾ ਰਹੇ ਨੇ।
ਹੂੰ ਹੂੰ
ਜਾਂ 10 ਗੋਲੀਆਂ ਕੈਪਸੂਲ, ਉਹ ਮੈਡੀਕਲ ਵਾਲੇ ਕੀ ਕਰਦੇ ਨੇ, ਉਹਨਾਂ ਦੀ ਸੈਟਿੰਗ ਹੁੰਦੀ ਆਪ ਹੀ ਦੇ ਕੇ 2 ਪੱਤੇ, ਜਿਵੇਂ ਪਹਿਲਾਂ ਵੱਡੇ ਨਸ਼ਾ ਦਿੰਦੇ ਸੀ, ਫੋਨ ਕਰ ਦਿੰਦੇ ਨੇ, ਜਾਂ ਜਿਹੜਾ ਚਿੱਟੇ ਵਾਲੇ ਆ ਵੱਡੇ ਵਾਲੇ ਕਿਲੋ ਕਿਲੋ ਵਾਲੇ, ਉਹ ਦੇ ਕੇ 10 ਗ੍ਰਾਮ 5 ਗ੍ਰਾਮ ਪਰਚੇ ਪਵਾ ਦਿੰਦੇ ਨੇ। ਉਹ ਕਹਿ ਦਿੰਦੇ ਨੇ ਅਸੀਂ ਇੰਨੇ ਬੰਦੇ ਫੜ ਲਏ, ਕੰਮ ਖਤਮ ਹੈ, ਕੰਮ ਹੋ ਗਿਆ।
ਹੂੰ
ਗਰਾਊਂਡ ਲੈਵਲ ਤੇ ਆ ਕੇ ਦੇਖਿਆ ਜਾਵੇ, ਜੇਲ੍ਹਾਂ 'ਚ ਜਾ ਕੇ ਪੁੱਛਿਆ ਜਾਵੇ, ਜਿਹੜੇ ਬੰਦੇ ਫੜੇ ਨੇ, ਮੈਂ ਹੋਰ ਕਿਤੋਂ ਦੀ ਗੱਲ ਨਹੀਂ ਕਰਦਾ, ਮੈਂ ਸਾਡੇ ਮਾਨਸਾ ਜ਼ਿਲ੍ਹੇ ਦੀ ਗੱਲ ਕਰਦਾ।
ਹੂੰ
ਅਜੀਤ ਅਖਬਾਰ ਦੀ ਕਟਿੰਗ ਮੈਂ ਤੁਹਾਨੂੰ ਭੇਜ ਦੂੰਗਾ ਪਰਸੋਂ ਤੇ। ਉਹ 40-40 ਗੋਲੀਆਂ ਕੈਪਸੂਲ ਮੰਨ ਲਿਆ ਉਹਨਾਂ ਕੋਲੇ 40-40 ਫੜੇ ਗਏ। ਗੱਲ ਕਰੋ ਲੈ ਕੇ ਕਿੱਥੋਂ ਆਏ?
ਹੂੰ
ਲੈ ਕੇ ਤਾਂ ਉਹ ਮਾਨਸਾ 'ਚ ਹੀ ਗਏ ਨਾ, ਜਾਂ ਬੋਹਾ ਬੁਢਲਾਡੇ।
ਤੁਹਾਨੂੰ ਕੀ ਲੱਗਦਾ ਹੈ ਵੱਡਿਆਂ ਨੂੰ ਹੱਥ ਕਿਉਂ ਨਹੀਂ ਪੈ ਰਿਹਾ? ਹੁਣ ਤਾਂ ਹੇਠਲੇ ਪੱਧਰ ਤੇ ਥਾਣਿਆਂ ਚੋਂ SHO, ਸਿਪਾਹੀ, ਕਿਸੇ ਵੀ ਰੈਂਕ ਦੇ ਮੁਲਾਜ਼ਮ ਵੱਡੀ ਗਿਣਤੀ 'ਚ ਬਦਲੇ ਗਏ, ਤੁਹਾਡੀ ਰੇਂਜ ਦੇ ਵਿੱਚ ਆਉਂਦੇ ਜਿਹੜੇ ਮੁਲਾਜ਼ਮ ਵੀ ਬਦਲੇ ਗਏ ਹੈ, ਵੱਡਿਆਂ ਨੂੰ ਹੱਥ ਕਿਉਂ ਨਹੀਂ ਪੈ ਰਿਹਾ?
ਸਾਡੇ ਉਹੀ ਗੱਲ ਹੈ, ਸਾਡੇ ਮੁਲਾਜ਼ਮ ਤਾਂ ਬਦਲਤੇ, ਜਿਹੜੇ ਛੋਟੇ ਮੁਲਾਜ਼ਮ ਨੇ। ਵੱਡਾ SSP ਸਾਡਾ ਉਹੀ ਹੈ, ਪਿਛਲੇ ਕਿੰਨੇ ਚਿਰ ਤੋਂ ਆਪਾਂ ਕਿੱਡੀ ਲਹਿਰ ਚਲਾ ਲਈ ਨਸ਼ੇ ਖਿਲਾਫ, ਉਹ SSP ਨੂੰ ਮੈਂ ਲਹਿਰ ਚਲਾਈ, ਮੈਨੂੰ ਫੜ ਕੇ ਅੰਦਰ ਧੱਕਤਾ।
ਹੂੰ
ਇੱਕ ਵੀ ਮੈਂ ਕਿੰਨੀਆਂ ਦੁਕਾਨਾਂ ਬੰਦ ਕਰਾਈਆਂ ਸੰਦੀਪ, ਅਸੀਂ ਸਾਡੀ ਟੀਮ ਨੇ ਐਂਟੀ ਡਰੱਗ ਟਾਸਕ ਫੋਰਸ ਜਿਹੜੀ ਆਪਾਂ ਟੀਮ ਬਣਾਈ ਆ ਮਾਨਸਾ 'ਚ ਘੱਟੋ ਘੱਟ 12-13 ਦੁਕਾਨਾਂ ਬੰਦ ਕਰਾਈਆਂ, ਦੋ ਦੋ ਵਾਰ ਕਰਾਈਆਂ।
ਹੂੰ ਜੀ ਜੀ
ਉਹ ਖੁੱਲ ਕੇ ਹੁਣ ਫੇਰ ਸ਼ਰੇਆਮ ਧੜੱਲੇ ਨਾਲ ਨਸ਼ਾ ਵੇਚ ਰਹੇ ਨੇ, ਇਹ ਹਿੱਕ ਠੋਕ ਕੇ ਵੇਚ ਰਹੇ ਨੇ।
ਹੂੰ ਹੂੰ
ਅਸੀਂ ਤਾਂ ਹੀ ਵੇਚਾਂਗੇ, ਵੀਡੀਓ 'ਚ ਕਹਿ ਰਹੇ ਤੂੰ ਉਸ ਕਰ ਲੈ। ਕਈ ਦੁਕਾਨਦਾਰਾਂ ਨੇ ਤਾਂ ਹੁਣ 15-15 ਹਜ਼ਾਰ ਤੇ ਲੋਕਲ ਗੁੰਡੇ ਰੱਖ ਰੱਖੇ ਨੇ ਵੀ ਜੇਕਰ ਆਉਂਦੇ ਐਂਟੀ ਡਰੱਗ ਵਾਲੇ ਤਾਂ ਉਹਨਾਂ ਨਾਲ ਲੜਨ ਵਾਸਤੇ ਸਾਨੂੰ ਉਲਝਾ ਕੇ ਪਰਚੇ ਸਾਡੇ ਤੇ ਪਾਏ ਜਾਂਦੇ ਆ।
ਹੂੰ
ਉਹ ਵੇਚਣ ਵਾਲੇ ਐਂ ਵੇਚ ਰਹੇ ਨੇ। ਮਾਨਸਾ ਦਾ ਬੱਚਾ ਬੱਚਾ MLA, ਤੁਸੀਂ ਮਾਨਸਾ ਦੇ ਕਿਸੇ ਵੀ ਬੰਦੇ ਨੂੰ ਫੋਨ ਕਰ ਸਕਦੇ ਹੋ ਵੀ ਮਾਨਸਾ ਨਸ਼ਾ ਕਿੱਥੇ ਮਿਲਦਾ ਹੈ।
ਹੂੰ
ਮੈਂ ਕੱਲੀ ਕੱਲੀ ਦੁਕਾਨ ਹਜ਼ਾਰਾਂ ਵੀਡੀਓਆਂ 'ਚ ਦਿਖਾ ਚੁੱਕਿਆ, ਹਜ਼ਾਰਾਂ।
ਤੇ ਤੁਹਾਡੇ ਹਲਕੇ ਦੇ ਨੁਮਾਇੰਦੇ ਜਾਂ ਫਿਰ ਚਾਹੇ ਸਿਵਲ ਪ੍ਰਸ਼ਾਸਨ ਹੈ ਜਾਂ ਪੁਲਿਸ ਪ੍ਰਸ਼ਾਸਨ ਹੈ, ਤੁਸੀਂ ਪਹੁੰਚ ਕੀਤੀ ਕਦੇ, ਬੈਠ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਕਿ ਯਾਰ ਬਹੁਤ ਜ਼ਿਆਦਾ ਹੋ ਗਿਆ ਹੁਣ ਤੇ ਹੱਦੋਂ ਪਾਰ ਹੋ ਗਈ ਗੱਲ, ਕੰਟਰੋਲ ਕਰੀਏ ਰਲ ਮਿਲ ਕੇ?
ਤੁਸੀਂ ਦੇਖਿਆ ਬਾਈ ਸੰਦੀਪ ਸਿੰਘ, ਮੈਂ ਕਿੰਨੀ ਕਿੰਨੀ ਪਹੁੰਚ ਕਰੀ, ਮੈਂ ਨਸ਼ਾ ਫੜ ਫੜ ਕੇ ਸ਼ਰੇਆਮ ਸਾਹਮਣੇ ਕਰਿਆ, ਵੀਡੀਓ ਦਿੱਤੀਆਂ। ਉਲਟਾ ਮੈਨੂੰ ਉਹ ਬੰਦਿਆਂ ਦੇ ਪਰਚਿਆਂ 'ਚ, ਬਲੈਕੀਆਂ ਦੇ ਪਰਚਿਆਂ 'ਚ, ਜਿਹੜੇ ਮੇਰੇ ਤੇ ਪਰਚੇ ਹੋਏ ਸੀ, ਉਹਨਾਂ 'ਚ ਮੈਨੂੰ ਜੇਲ੍ਹ ਜਾਣਾ ਪਿਆ। ਮੇਰੀ ਇੱਕ ਦਿਨ 'ਚ ਜ਼ਮਾਨਤ ਹੁੰਦੀ ਸੀ। ਗੱਲ ਕਰ ਲੋਕਾਂ ਦਾ ਇਕੱਠ ਤੇ ਲੋਕਾਂ ਦਾ ਰੋਹ, ਮੈਂ ਲੋਕਾਂ ਦੇ ਅੱਗੇ 3 ਮਹੀਨੇ ਜੇਲ੍ਹ ਕੱਟੀ। ਇਹਨਾਂ ਨੇ ਕਿਹਾ ਵੀ ਉਹ ਪਰਚੇ ਮੇਰੇ ਤੇ ਪਾਏ ਬਲੈਕੀਆਂ ਵੱਲੋਂ ਗਏ ਨੇ, ਕਿਸੇ ਆਮ ਬੰਦੇ ਵੱਲੋਂ ਪਰਚਾ ਹੈ ਨਹੀਂ ਕਿ ਉਹ ਨਸ਼ਾ ਫੜਦਾ ਸੀ, ਉਹ ਨਸ਼ੇ ਫੜਦਾ ਵੀ ਇਹ ਦੁਕਾਨਦਾਰ ਦੇ ਹਾਰ ਪਾਉਂਦਾ ਹੈ ਜਾਂ ਕੁਝ ਹੋਰ ਕਰਦਾ। ਹੋਰ ਫਿਰ ਅਸੀਂ ਕੀ ਕਰੀਏ ਜਦੋਂ ਅਸੀਂ ਗੱਟਾ ਗੱਟਾ ਕੈਪਸੂਲਾਂ ਦਾ ਫੜ ਲੈਂਦੇ ਹਾਂ, 10 ਦੋ ਡੱਬੇ, ਤਿੰਨ ਤਿੰਨ ਡੱਬੇ ਕੈਪਸੂਲਾਂ ਦੇ ਫੜ ਲਏ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ, ਹਜੇ ਤੱਕ ਨਹੀਂ ਹੋਈ। ਨਾ ਉਹਨਾਂ ਦੀ ਕੋਈ ਪ੍ਰਾਪਰਟੀ ਸੀਜ਼, ਨਾ ਕੋਈ ਉਹਨਾਂ ਦੇ ਪਰਚੇ। ਕਹਿ ਪਤਾ ਕੀ ਕਹਿ ਦਿੰਦੇ ਆ ਪੁਲਿਸ ਵਾਲੇ ਵੀ ਅਸੀਂ ਮੈਡੀਕਲ ਸ਼ਾਪਾਂ ਤੇ ਡਰੱਗ ਇੰਸਪੈਕਟਰ ਬਣਾ ਜਾਂਦੇ ਨਹੀਂ। ਸ਼ਰੇਆਮ ਜਿਹੜਾ ਪਹਿਲਾਂ ਡਰੱਗ ਇੰਸਪੈਕਟਰ ਸੀ, ਉਹ ਤੇ ਇਲਜ਼ਾਮ ਲੱਗੇ ਨੇ। ਸਿੰਪਲ ਜਿਹੀ ਗੱਲ ਆ ਬਾਈ, ਜਿਹਦੀ ਕੇਰਾਂ ਚੀਜ਼ ਫੜੀ ਗਈ, ਤੂੰ ਰਾਫਲ ਹੈ, ਰਾਈਫਲ ਨਾਲ ਕੇਰਾਂ ਫੈਰ ਮਾਰ ਦੇ, ਤੇਰਾ ਸਾਰੀ ਉਮਰ ਲਾਇਸੈਂਸ ਜ਼ਬਤ ਹੋ ਜਾਂਦਾ। ਜਦੋਂ ਕੇਰਾਂ ਲਾਇਸੈਂਸ ਕੈਂਸਲ ਹੋ ਗਿਆ, ਦੁਕਾਨ ਸੀਲ ਹੋ ਗਈ, ਉਹ ਕਿਵੇਂ ਖੁੱਲ ਜਾਂਦੀ ਹੈ? ਮਹੀਨੇ ਬਾਅਦ ਫੇਰ ਖੁੱਲ ਜਾਂਦੀ ਹੈ, 20 ਦਿਨਾਂ ਬਾਅਦ ਫੇਰ ਖੁੱਲ ਜਾਂਦੀ ਹੈ। ਖੁੱਲਣ ਤੋਂ ਬਾਅਦ ਸ਼ਰੇਆਮ ਨਸ਼ਾ ਵੇਚਦੇ ਨੇ ਲੋਕ ਆ ਕੇ ਮੈਨੂੰ ਕਹਿੰਦੇ ਨੇ ਵੀ ਨਸ਼ਾ ਵਿਕੀ ਜਾਂਦਾ, ਕੈਪਸੂਲ ਵਿਕੀ ਜਾਂਦੇ ਆ। ਹੁਣ ਬਾਈ ਮੈਂ 14-15 ਦੁਕਾਨਾਂ ਸਾਡੀ ਟੀਮ ਬੰਦ ਕਰਵਾ ਚੁੱਕੀ ਹੈ। ਪਰਸਨਲ ਆਰਡਰ ਬੈਨ ਪਾ ਲਏ ਉਹਨਾਂ ਨੇ, ਜਿਨ੍ਹਾਂ ਦਾ ਹੁਣ ਨਸ਼ਾ 10-10 ਲੱਖ ਦਾ ਦਿਨ ਦਾ, 10 ਲੱਖ ਦਾ ਬਾਈ। ਇਹ ਤਾਂ 20 ਗੋਲੀਆਂ ਫੜ ਲੈਂਦੇ, 20 ਕੈਪਸੂਲ ਫੜ ਕੇ ਅਖਬਾਰ 'ਚ ਖਬਰ ਲਵਾ ਦਿੰਦੇ ਨੇ।
ਮਤਲਬ ਇੱਕ ਜਿਹੜਾ ਨੈਕਸਸ ਬਣਿਆ ਹੋਇਆ, ਇੱਕ ਗੱਠਜੋੜ ਬਣਿਆ ਹੋਇਆ, ਜਿਹਦੇ ਵਿੱਚ ਕੁਝ ਪੁਲਿਸ ਵਾਲੇ ਵੀ ਹੈ, ਚਾਹੇ ਵੱਡੇ ਅਧਿਕਾਰੀ ਹੈ, ਛੋਟੇ ਹੈ, ਜਾਂ ਨਸ਼ਾ ਤਸਕਰ ਨੇ, ਜਾਂ ਵੇਚਣ ਵਾਲੇ ਨੇ ਨਸ਼ਾ, ਜਾਂ ਸਮਗਲਰ ਨੇ, ਜਾਂ ਫਿਰ ਇੱਥੋਂ ਤੱਕ ਕਹਿ ਲਈਏ ਕਿ ਸਿਆਸਤਦਾਨ ਨੇ, ਇਹ ਸਾਰਿਆਂ ਤਿੰਨਾਂ ਦਾ ਜਿਹੜਾ ਗੱਠਜੋੜ ਹੈ ਉਹ ਟੁੱਟਣ ਲਈ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਸੱਟ ਮਾਰਨ ਦੀ ਲੋੜ ਹੈ, ਜਿੱਥੇ ਵੱਜ ਨਹੀਂ ਰਹੀ, ਗਲਤ ਜਗ੍ਹਾ ਦੇ ਉੱਤੇ ਦਿਸ਼ਾ ਵਿੱਚ ਸਟੈਪ ਚੁੱਕੇ ਜਾ ਰਹੇ ਹੈ?
ਸੱਟ ਬਈ ਲੋਕ ਬਹੁਤ ਭੈੜੀ ਮਾਰਦੇ ਨੇ ਭਾਈ, ਸ਼ੁਰੂ ਤੋਂ ਮਾਰ ਰਹੇ ਨੇ, ਆਪਾਂ ਵੀ ਮਾਰੀ ਹੈ, ਪਰ ਉਹ ਸੱਟ ਵੱਜਦੀ ਕਿਹਦੇ ਆ ਜਾ ਕੇ? ਜਿਨ੍ਹਾਂ ਦੀਆਂ ਜੇਬਾਂ 'ਚ ਹਰਾਮ ਦਾ ਪੈਸਾ ਜਾਂਦਾ, ਜਾਣੀ ਕਿ ਜਿਨ੍ਹਾਂ ਨੇ ਵੇਚਣਾ ਉਹਨਾਂ ਦਾ ਕਮਾਈ ਹੈ, ਉਹਨਾਂ ਦੇ ਨਾਲ ਕੌਣ ਪਲ ਰਿਹਾ ਹੈ? ਜਿੱਥੇ ਨਸ਼ਾ ਵਿਕਦਾ ਉੱਥੋਂ ਦਾ ਲੋਕਲ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਦਾ ਹਰੇਕ ਬੰਦਾ, ਵਿੱਚੇ ਸਮਾਜ ਸੇਵੀ ਆ ਜਾਂਦੇ ਨੇ, ਵਿੱਚੇ ਕਈ ਪ੍ਰਕਾਰ ਦੇ ਲੋਕ ਆ ਜਾਂਦੇ ਨੇ, ਸਰਕਾਰੀ ਨੌਕਰੀਆਂ ਵਾਲੇ ਆ ਜਾਂਦੇ ਨੇ, ਅਫਸਰ ਆ ਜਾਂਦੇ ਨੇ, ਸਿਆਸਤਦਾਨ। ਹੁਣ ਪਹਿਲਾਂ ਸਿਆਸਤਦਾਨਾਂ ਤੇ ਅੱਜ ਤੋਂ 10 ਸਾਲ ਪਹਿਲਾਂ ਇਲਜ਼ਾਮ ਲੱਗਦਾ ਸੀ ਵੀ ਇਹ ਨਸ਼ਾ ਵਿਕਾਉਂਦੇ ਸੀ। ਕਾਂਗਰਸ ਸਰਕਾਰ ਆਈ, ਉਹਨਾਂ ਤੇ ਇਲਜ਼ਾਮ ਲੱਗਣ ਲੱਗਾ ਵੀ ਇਹ ਨਸ਼ਾ ਵਿਕਾਉਂਦੇ ਨੇ। ਹੁਣ ਤਾਂ 2.5 ਸਾਲਾਂ ਤੋਂ ਇਹਨਾਂ ਦੀ ਸਰਕਾਰ ਹੈ। ਸਾਡੇ ਮਾਨਸਾ ਜਿਹੜੀਆਂ ਦੁਕਾਨਾਂ ਸੀਲ ਕਰਵਾਈਆਂ ਨਸ਼ਾ ਫੜ ਕੇ ਆਪਾਂ, ਉਹ ਫੇਰ ਕਿਵੇਂ ਖੁੱਲ ਗਈਆਂ? ਤਾਂ ਆਪਾਂ ਕਹੀਏ ਲੀਡਰ ਨਸ਼ਾ ਵਿਕਾਉਂਦੇ ਨੇ ਜਾਂ ਇਹ ਨਸ਼ਾ ਜਦੋਂ ਇਹਨਾਂ ਦੇ ਹੁਕਮਾਂ ਨਾਲ ਹੀ ਖੁੱਲਦੀ ਆ ਦੁਕਾਨ ਸੀ ਹੋਈ, ਦੂਜੀ ਵਾਰ ਕਿਵੇਂ ਖੁੱਲ ਜਾਂਦੀ ਹੈ? ਉਹਨਾਂ ਦੁਕਾਨਾਂ ਤੇ ਸ਼ਰੇਆਮ ਨਸ਼ਾ ਵੇਚਿਆ ਜਾ ਰਿਹਾ ਹੈ, ਸ਼ਰੇਆਮ ਦੁਕਾਨਾਂ ਤੇ ਨਹੀਂ, ਗਲੀ ਗਲੀ ਸਾਡੇ ਚਿੱਟਾ ਵੇਚ ਰਹੇ ਨੇ। ਚਿੱਟਾ ਕੌਣ ਵੇਚਦੇ ਨੇ? ਹੁਣ ਨਵਾਂ ਸਿਸਟਮ ਚੱਲ ਪਿਆ, ਛੋਟੇ ਛੋਟੇ ਬੱਚੇ 15-15 ਸਾਲਾਂ ਦੇ, 20-20 ਸਾਲਾਂ ਦੇ, ਜਾਂ ਜੋ ਡਰੱਗੀ ਨੇ, ਉਹਨਾਂ ਨੂੰ ਲਾਲਚ ਦਿੱਤਾ ਜਾਂਦਾ।
ਇਹੋ ਜਿਹੀਆਂ ਕਿੰਨੀਆਂ ਕੁ ਥਾਵਾਂ ਤੇ ਤੁਸੀਂ ਪਾਇਆ, ਆਪਣੀ ਅੱਖੀਂ ਦੇਖਿਆ ਕਿ ਬੱਚੇ ਇਨਵੋਲਵ ਕਰ ਲਏ ਆ ਨਸ਼ਾ ਤਸਕਰਾਂ ਨੇ, ਸਮਗਲਰਾਂ ਨੇ? ਇੱਕ ਦੋ ਘਟਨਾਵਾਂ ਇਸ ਤਰ੍ਹਾਂ ਦੀਆਂ ਦੇਖੀਆਂ ਜਾਂ ਫਿਰ ਤੁਹਾਨੂੰ ਲੱਗਦਾ ਹੈ ਕਿ ਵੱਡੇ ਪੱਧਰ ਦੇ ਉੱਤੇ ਜਾਲ ਵਿਛ ਗਿਆ?
ਨਹੀਂ ਨਹੀਂ ਨਹੀਂ, ਵੱਡੇ ਲੈਵਲ ਤੇ ਜਾਲ ਵਿਛ ਚੁੱਕਿਆ, ਬਹੁਤ ਵੱਡੇ ਲੈਵਲ ਤੇ। ਹਰੇਕ ਡਰੱਗੀ ਵੱਡਾ ਬੰਦਾ ਵਾਈਟ ਕਾਲਰ ਉਹ ਨਸ਼ਾ ਵਿਕਾ ਰਿਹਾ ਅੱਜ ਕੱਲ ਛੋਟੇ ਬੱਚਿਆਂ ਤੋਂ ਜਾਂ ਡਰੱਗੀਆਂ ਤੋਂ, ਜਿਹੜੇ ਨਸ਼ੇੜੀ ਨੇ ਵਿਚਾਰੇ, ਇਹਨਾਂ ਨੂੰ ਕਿਸੇ ਉਹ ਤਾਂ ਮਰੀਜ਼ ਨੇ ਯਾਰ। ਤੇ ਜਦੋਂ ਵਾਰੀ ਆਉਂਦੀ ਹੈ ਹੁਣ
ਇਹ ਗੱਲ ਤੇ ਮੁੱਖ ਮੰਤਰੀ ਵੀ ਕਹਿ ਰਿਹਾ, ਇਹ ਗੱਲ ਤੇ ਮੁੱਖ ਮੰਤਰੀ ਨੇ ਬਕਾਇਦਾ ਪ੍ਰੈਸ ਕਾਨਫਰੰਸ 'ਚ ਕਹੀ ਕਿ ਜਿਹੜੇ ਖਾਣ ਪੀਣ ਵਾਲੇ ਆ ਜਾਂ ਲੱਗ ਗਏ ਕਿਸੇ ਵਜ੍ਹਾ ਕਰਕੇ, ਉਹ ਮਰੀਜ਼ ਨੇ, ਅਸੀਂ ਉਹਨਾਂ ਨਾਲ ਹਮਦਰਦੀ ਜਤਾ ਕੇ ਉਹਨਾਂ ਨੂੰ ਨਾਲ ਲੈਣਾ, ਛਡਾਉਣ ਦਾ ਕੰਮ ਕਰਨਾ ਹੈ। ਜਿਹੜੇ ਵੱਡੇ ਵੱਡੇ ਤਸਕਰ ਨੇ, ਫੜਨਾ ਤੇ ਉਹਨਾਂ ਨੂੰ ਹੈ। ਮੁੱਖ ਮੰਤਰੀ ਖੁਦ ਮੰਨ ਰਹੇ ਇਹ ਗੱਲ।
ਜੇ ਮੁੱਖ ਮੰਤਰੀ ਬਣ ਰਿਹਾ ਫਿਰ ਮਾਨਸਾ ਚ ਪਰਚੇ ਕਿਉਂ ਪਾਏ ਨੇ 40 40 ਕੈਪਸੂਲਾਂ ਦੇ? 40 ਕੈਪਸੂਲ ਕਿੰਨੇ ਕੁ ਹੁੰਦੇ ਨੇ? ਮੈਂ 4-4 ਹਜ਼ਾਰ ਕੈਪਸੂਲ ਫੜਿਆ ਦੁਕਾਨਾਂ ਪਰ, ਉਹ ਡੱਬਿਆਂ ਦੇ ਡੱਬੇ ਬਣੇ ਜਾਂਦੇ। ਤਾਂ ਫਿਰ ਇਹਦਾ ਉਹ ਲਿਆ ਜਾਵੇ ਜਾਇਜ਼ਾ। ਅੱਜ ਸਾਡੇ ਨਰਿੰਦਰ ਭਾਰਗਵ ਜੋ ਡੀਆਈਜੀ ਰੇਂਜ ਦਾ, ਉਹਨਾਂ ਨੇ ਕਈ ਥਾਂ ਰੇਡ ਕਰੀ ਹੈ ਕਹਿੰਦੇ। ਉਹਦੇ ਚ ਦੇਖਦੇ ਹਾਂ ਹੁਣ ਵੀ ਕਿੱਡੇ ਕੁ ਵੱਡੇ ਬਲੈਕੀਏ ਫੜੇ ਨੇ ਜਾਂ ਆਮ ਗਰੀਬ ਲੋਕ ਗਰੀਬਾਂ ਦੇ ਘਰਾਂ ਦੇ ਜਾ ਕੇ ਉਹ ਸਰਾਣੇ ਤਲਾਸ਼ ਲਈ, ਜਿਵੇਂ ਆਮ ਹੁੰਦੀ ਹੈ ਹਨਾ, ਉਹ ਅਫਸਰ ਆਉਂਦਾ ਵੱਡਾ, ਛੋਟੇ ਜਿਹਨਾਂ ਦਾ ਹੱਥ ਮਿਲਿਆ ਹੁੰਦਾ ਉਹ ਕਰ ਦਿੰਦੇ ਨੇ ਫੋਨ ਵੀ ਉਰਾਂ ਪਰਾਂ ਕਰ ਦੋ ਸਮਾਨ, ਅਗਲਾ ਉਰਾਂ ਪਰਾਂ ਕਰ ਦਿੰਦਾ। ਜੇ ਜਾਣਾ ਤਾਂ ਮੈਡੀਕਲ ਸਟੋਰ ਜੋ ਨਸ਼ਾ ਵੇਚ ਰਹੇ ਨੇ, ਮੈਂ ਵੱਡੇ ਵੱਡਿਆਂ ਨੂੰ ਚਿੱਠੀਆਂ ਲਿਖ ਚੁੱਕਿਆ। ਸਾਡੀ ਮਾਨਸਾ ਨੂੰ ਇੱਥੋਂ ਤੱਕ ਕਿ bhagwant mann ਦਾ OSD ਵੀ ਆਪਣੇ ਧਰਨੇ 'ਚ ਆ ਕੇ ਕਹਿ ਕੇ ਗਿਆ ਸੀਗਾ, ਉਹਨੂੰ ਵੀ ਪਤਾ ਹੈ, ਸਾਡੇ ਦੋਨੇ ਐਮਐਲਏ ਨੂੰ ਪਤਾ ਹੈ ਹਨਾ ਵੀ ਨਸ਼ਾ ਵਿਕ ਰਿਹਾ। ਉਹ ਫੰਡ ਵੀ ਦਿੰਦੇ ਨੇ, ਇਹੀ ਜਿਹੀ ਗੱਲ ਹੀ ਉਹ ਫੰਡ ਨਾ ਦੇਣ ਕਿਉਂ, ਜਦੋਂ ਵਿਕੀ ਬਾਈ ਐਡੀ ਵੱਡੀ ਮਾਤਰਾ 'ਚ ਰਿਹਾ, ਜਾਣੀ ਕਿ ਫੈਕਟਰੀਆਂ ਨੇ ਨਸ਼ੇ ਦੀਆਂ। ਹੁਣ ਇੱਕ ਪਾਸੇ ਤਾਂ ਫੜਨਾ ਜਿਹੜਾ ਬੰਦਾ ਦੁਕਾਨ ਤੋਂ ਲੈ ਕੇ ਆਏਗਾ ਖਾਣ ਵਾਲਾ, ਜਾਂ ਉਹ ਦੋ ਪੱਤੇ ਲੈ ਕੇ ਇੱਕ ਵੇਚ ਤੱਕ ਖਾ ਲਾ, ਇੱਕ ਪਾਸੇ ਤਾਂ ਆਪਾਂ ਉਹ ਤੇ ਪਰਚਾ ਪਾਉਣਾ, ਐਡੇ ਪੰਨੇ ਲਿਖ ਕੇ ਅਖਬਾਰ 'ਚ ਖਬਰ ਲਵਾਉਣੀ ਆ। ਇੱਕ ਪਾਸੇ ਆਪਾਂ ਉਹਨੂੰ ਫੜ ਕੇ ਪੁੱਛਣਾ ਵੀ ਤੂੰ ਕਿੱਥੋਂ ਲੈ ਕੇ ਆਇਆ, ਤਾਂ ਉਹ ਕਹੂਗਾ ਮੈਂ ਫਲਾਨੀ ਦੁਕਾਨ ਤੋਂ ਲੈ ਕੇ ਆਇਆ। ਉਸ ਦੁਕਾਨਦਾਰ ਤੇ ਪਰਚਾ ਪਾਉਣਾ, ਉਹਦੀ ਦੁਕਾਨ ਸੀਜ਼ ਕਰਨੀ, ਲਾਇਸੈਂਸ ਕੈਂਸਲ ਕਰਨਾ, ਉਹਦੀ ਪ੍ਰਾਪਰਟੀ ਦੀ ਜਾਂਚ ਕਰਨੀ। ਮੇਰੇ ਕੋਲੇ ਸਾਡੇ ਮਾਨਸਾ ਦੇ 12-13 ਮੈਡੀਕਲ ਨੇ ਜੋ ਦੋ ਦੋ ਵਾਰ ਸੀਲ ਹੋ ਗਏ, ਕਈ ਵਾਰ ਉਹਨਾਂ ਤੇ ਨਸ਼ਿਆਂ ਦੇ ਪਰਚੇ ਨੇ। ਕੱਲੇ ਮਾਨਸਾ ਦੇ ਨਹੀਂ, ਬਠਿੰਡੇ ਦੇ ਵੀ ਨੇ ਕਈ, ਸੰਗਰੂਰ ਦੇ ਵੀ ਨੇ, ਬਰਨਾਲੇ ਦੇ ਵੀ ਨੇ, ਕਈ ਜਗ੍ਹਾ ਦੇ ਨੇ ਉਹ, ਜਿਨ੍ਹਾਂ ਨੇ ਕੋਈ ਅਣਗਿਣਤ ਖਰਬਾਂ ਰੁਪਈਆਂ ਦੀਆਂ ਪ੍ਰਾਪਰਟੀ ਬਣਾ ਲਈ ਕੱਲਾ ਨਸ਼ਾ ਵੇਚ ਕੇ। ਕੋਈ ਉੱਥੇ
ਤੁਸੀਂ ਇਹ ਸਾਰੇ ਆਪਣੇ ਨਿੱਜੀ ਤਜਰਬੇ ਵਿੱਚੋਂ ਅੱਖੀ ਵੇਖੀਆਂ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕਰ ਰਹੇ ਹੋ। ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦੇ ਆ, ਜਦੋਂ ਜੇਲ੍ਹ ਵਿੱਚ ਵੀ ਤੁਹਾਨੂੰ ਰੱਖਿਆ ਗਿਆ ਕਿ ਡੋਪ ਟੈਸਟ ਦੀ ਗੱਲ ਬੜੀ ਪ੍ਰਚਲਿਤ ਕਰ ਦਿੱਤੀ ਗਈ ਪੁਲਿਸ ਮਹਿਕਮੇ ਵੱਲੋਂ ਕਿ ਪਰਮਿੰਦਰ ਸਿੰਘ ਤਾਂ ਖੁਦ ਨਸ਼ੇ ਕਰਦਾ, ਉਸ ਦਾ ਡੋਪ ਟੈਸਟ ਜਿਹੜਾ ਪੋਜ਼ਿਟਿਵ ਆਇਆ। ਹੁਣ ਤੁਹਾਡੇ ਨਾਲ ਲੋਕਾਂ ਦਾ ਭਰੋਸਾ ਹੈਗਾ, ਜੁੜੇ ਹੋਏ ਨੇ ਲੋਕ? ਜਦੋਂ ਕੋਈ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋ ਜਾਂ ਸ਼ਿਕਾਇਤ ਕਰਦੇ ਹੋ ਜਾਂ ਫੜਾਉਂਦੇ ਹੋ ਨਸ਼ਾ ਤਸਕਰ ਸਮਗਲਰ, ਲੋਕ ਚੱਲਣ ਨੂੰ ਤਿਆਰ ਹੁੰਦੇ ਆ ਨਾਲ, ਜਾਂ ਤੁਹਾਡੇ ਉੱਤੇ ਵੀ ਕਿਸੇ ਤਰ੍ਹਾਂ ਸ਼ੱਕ ਦੀ ਨਜ਼ਰ ਨਾਲ ਵੇਖਦੇ ਆ ਕਿ ਕਿਤੇ ਪਰਮਿੰਦਰ ਸਿੰਘ ਖੁਦ ਹਾਲੇ ਨਸ਼ੇ ਦੇ ਵਿੱਚ ਗਲਤਾਨ ਹੈ?
ਵੀਰੇ ਸੰਦੀਪ, ਗੱਲ ਆਏ ਆ, ਲੋਕਾਂ ਨੇ ਮੇਰਾ ਕਿੰਨਾ ਸਾਥ ਦਿੱਤਾ, ਤੁਸੀਂ ਲੋਕ ਲਹਿਰ ਦੇਖੀ ਹੈ। ਬਾਕੀ ਪੁਲਿਸ ਦਾ ਕੀ ਹੈ ਬਾਈ, ਇਹ ਤਾਂ ਕੋਈ ਵੀ ਰਿਪੋਰਟ ਬਣਾ ਕੇ ਮਨਘੜਤ ਪੇਸ਼ ਕਰ ਸਕਦੀ ਹੈ।
ਜੀ।
ਉਸ ਰਿਪੋਰਟ ਜਿਹੜੀ ਉਹਨਾਂ ਨੇ ਬਣਾਈ ਸੀ, ਉਹ ਰਿਪੋਰਟ ਵੱਡੇ ਵੱਡੇ ਡਾਕਟਰਾਂ ਨੇ ਵਿਸ਼ਲੇਸ਼ਣ ਕਰਿਆ ਹੈਗਾ।
ਹੂੰ।
ਉਹਦੇ 'ਚ ਇਹਨਾਂ ਨੇ ਮੈਨੂੰ ਕਿੰਨਾ ਕੁਛ ਆਇਆ, ਤੁਸੀਂ ਉਹ ਰਿਪੋਰਟ ਹੁਣ ਵੀ ਕੱਢ ਸਕਦੇ ਹੋ।
ਹੂੰ।
ਉਹ 'ਚ ਹੈਰੋਇਨ, ਹਰੇਕ ਪ੍ਰਕਾਰ ਦਾ ਨਸ਼ਾ ਉਹਦੇ 'ਚ ਦੱਸਿਆ ਗਿਆ। ਸਾਰੇ ਮੇਰੇ ਨਿਲ ਆਏ ਨੇ।
ਜੀ।
ਇੱਕ ਪਹਿਲਾ ਹੁੰਦਾ ਹੈਗਾ, ਉਹ ਤੁਸੀਂ ਗੋਲੀ ਨੀਂਦ ਵਾਲੀ ਖਾ ਲਓ, ਗੋਲੀ ਬਲੱਡ ਵਾਲੀ ਖਾ ਲਓ, ਗੋਲੀ ਸ਼ੂਗਰ ਵਾਲੀ ਖਾ ਲਓ, ਗੋਲੀ ਪੇਨ ਕਿਲਰ ਖਾ ਲਓ, ਉਹ ਪੋਜ਼ਿਟਿਵ ਪਾਇਆ ਜਾਂਦਾ ਹੈ।
ਹੂੰ।
ਉਹ ਮੇਰਾ ਪੋਜ਼ਿਟਿਵ ਆਇਆ, ਉਹ ਹਰੇਕ ਬੰਦੇ ਦਾ, ਈਵਨ ਕਿ ਤੁਸੀਂ ਵੀ ਕੱਲ ਕੋਈ ਦਵਾਈ ਲੈਤੀ ਉਹ ਆਇਆ ਹੋਊ। ਬਾਕੀ ਵੀਰੇ ਮੈਂ ਪੁਲਿਸ ਕਸਟਡੀ 'ਚ ਸੀਗਾ।
ਮਤਲਬ ਜਦੋਂ ਦੀ ਹੁਣ ਤੁਸੀਂ ਮੁਹਿੰਮ ਵਿੱਢੀ ਹੋਈ ਆ, ਉਦੋਂ ਬਾਅਦ ਦੀ ਤੁਸੀਂ ਖੁਦ ਦੂਰ ਹੋ ਗਏ ਔਰ ਦੂਰ ਕਰ ਵੀ ਰਹੇ ਨਸ਼ਿਆਂ ਤੋਂ ਲੋਕਾਂ ਨੂੰ।
ਬਾਈ ਮੈਂ ਤਾਂ ਨਸ਼ੇ ਦੇ ਪਹਿਲਾਂ ਵੀ ਕੋਲੇ ਨਹੀਂ ਸੀ, ਜਦੋਂ ਹੈਗੇ ਸੀ ਤੁਹਾਨੂੰ ਦੱਸਿਆ, ਜਦੋਂ ਇਹ ਲਹਿਰ ਛੋੜੀ ਹੈ ਉਦੋਂ ਤੋਂ ਬਾਅਦ ਆਪਾਂ ਤਿਆਗ ਕਰਕੇ ਲੋਕਾਂ ਲਈ ਲੜ ਰਹੇ ਹਾਂ ਯਾਰ, ਗੱਲ ਮੁਕਾਓ।
ਜੀ।
ਜਿੰਨਾ ਲੜ ਰਹੇ ਹਾਂ ਲੋਕਾਂ ਲਈ ਲੜ ਰਹੇ ਹਾਂ, ਖਰੇ ਹੋ ਕੇ ਲੜ ਰਹੇ ਹਾਂ, ਜਮਾ ਦੁੱਧ ਚਿੱਟੇ ਹੋ ਕੇ ਸਾਫ਼।
ਹੂੰ। ਇੱਕ ਗੱਲ ਹੋਰ ਦੱਸ ਦਿਓ, ਇਸ ਦੇ ਦੌਰਾਨ ਤੁਸੀਂ ਤਜਰਬੇ ਵਿੱਚੋਂ ਬਹੁਤ ਉਦਾਹਰਨਾਂ ਸਾਂਝੀਆਂ ਕੀਤੀਆਂ ਕਿ ਸਾਡੇ ਮਾਨਸੇ ਦਾ ਕੀ ਹਾਲ ਹੈ। ਇਸੇ ਤਰ੍ਹਾਂ ਹਾਲੇ ਤੇ ਅਸੀਂ ਮਾਨਸੇ ਦੀ ਗੱਲ ਕੀਤੀ ਹੈ, ਬਾਕੀ ਪੰਜਾਬ ਦੇ ਜਿਹੜੇ 22 ਜ਼ਿਲ੍ਹੇ ਆ ਉੱਥੇ ਕੀ ਹਾਲ ਹੋਏਗਾ ਇਹ ਵੀ ਅਸੀਂ ਸੌਖੇ ਅੰਦਾਜ਼ਾ ਲਾ ਸਕਦੇ ਹਾਂ। ਹੁਣ ਜਿਹੜੀ ਪੁਲਿਸ ਨੇ ਸ਼ੁਰੂਆਤ ਕੀਤੀ ਹੈ ਜਾਂ aam aadmi party ਦੀ ਸਰਕਾਰ ਨੇ ਪੜਚੋਲ ਕਰਨੀ ਸ਼ੁਰੂ ਕੀਤੀ ਹੈ, ਕਿਉਂਕਿ 13 ਚੋਂ 3 ਸੀਟਾਂ ਤੇ ਆ ਗਏ ਤੇ ਹੁਣ ਉਹਨਾਂ ਨੂੰ ਲੱਗਦਾ ਹੋਏਗਾ ਕਿ ਇਹ ਵੀ ਮੁੱਦਾ ਸਾਡੇ ਲਈ ਅਹਿਮ ਹੈ, ਹੱਲ ਕਰੀਏ, ਕਿਉਂਕਿ ਵਾਅਦੇ ਬਹੁਤ ਕੀਤੇ ਗਏ। ਹੁਣ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹਦੇ ਤੋਂ ਤੁਹਾਨੂੰ ਕੋਈ ਆਸ ਉਮੀਦ ਲੱਗਦੀ ਹੈ ਜਾਂ ਫਿਰ ਤੁਹਾਨੂੰ ਲੱਗਦਾ ਕੁਝ ਦਿਨਾਂ ਦੀ ਖੇਡ ਹੈ ਤੇ ਖਤਮ ਹੋ ਜਾਣੀ ਹੈ?
ਦੇਖੋ ਜੀ, ਅਸੀਂ ਤਾਂ ਦਿਲੋਂ ਉਮੀਦ ਕਰਦੇ ਹਾਂ ਕਿ ਨਸ਼ਾ ਖਤਮ ਹੋ ਜੇ। ਜੇ ਕੋਈ ਇਹ ਨਸ਼ਾ ਖਤਮ ਕਰ ਸਕਦਾ ਤਾਂ ਇਹ ਕੌਣ ਕਰ ਸਕਦਾ? ਜਿਹੜੀ ਮੌਕੇ ਦੀ ਸਰਕਾਰ ਹੋਈ ਤੇ ਉਹਦੇ ਅੰਡਰ ਪੁਲਿਸ, ਇੱਕ ਸਿਪਾਹੀ ਚਾਹੇ ਨਸ਼ਾ ਖਤਮ ਕਰ ਸਕਦਾ ਪੂਰੇ ਜ਼ਿਲ੍ਹੇ ਚੋਂ, ਇੱਕ ਸਿਪਾਹੀ ਸਿਰਫ।
ਹੂੰ।
ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਨੂੰ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਜਦੋਂ ਲੋਕਡਾਊਨ ਲੱਗਿਆ ਸੀ,
ਹੂੰ।
ਪੂਰੇ ਇੰਡੀਆ 'ਚ ਕਿੰਨੀ ਕਰੋੜ ਆਬਾਦੀ ਹੈ?
ਜੀ।
ਕੋਈ ਅਣਗਿਣਤ ਅਰਬ ਦੇ ਹਿਸਾਬ ਨਾਲ।
140 ਕਰੋੜ ਦਾ ਦੇਸ਼ ਹੈ।
ਉਹ ਸਾਰੀ ਇਹਨਾਂ ਨੇ ਅੱਧੇ ਘੰਟੇ ਚ ਅੰਦਰ ਵਾੜਤੀ ਸੀ, ਵਾੜਤੀ ਸੀ ਨਾ।
ਹੂੰ।
ਤੇ ਨਸ਼ਾ ਵੇਚਣ ਵਾਲੇ ਕਿੰਨੇ ਕੁ ਨੇ, ਕਿੰਨੇ ਕੁ ਵੇਚਦੇ ਨੇ ਨਸ਼ਾ?
ਹੂੰ।
1000 ਬੰਦੇ ਪਿੱਛੇ ਰੇਅਰ ਚਾਂਸ 2-3 ਬੰਦੇ ਵੇਚ ਰਹੇ ਨੇ। ਤਾਂ ਫਿਰ ਉਹਨਾਂ ਨੂੰ ਰੋਕਣਾ, ਉਹਨਾਂ ਨੂੰ ਫੜਨਾ, ਪੁਲਿਸ ਐਡੀਆਂ ਤਨਖਾਹਾਂ ਮਿਲਦੀਆਂ, ਕਿੰਨਾ ਕੁ ਔਖਾ ਹੈ। ਕੰਮ ਤਾਂ ਇਹ ਬਹੁਤ ਈਜ਼ੀ ਹੈ, ਪਰ ਇਹਨੂੰ ਗਰਾਊਂਡ ਲੈਵਲ ਤੇ ਕਰਿਆ ਜਾਵੇ ਬਹੁਤ ਸੌਖਾ ਬੰਦ ਹੋ ਸਕਦਾ ਹੈ, ਬੜੇ ਈਜ਼ੀਲੀ ਪੁਲਿਸ ਬੰਦ ਕਰ ਸਕਦੀ ਹੈ ਜੇਕਰ ਪੂਰੀ ਇਮਾਨਦਾਰੀ ਨਾਲ ਕੰਮ ਕਰੇ, ਵੱਡੇ ਬਲੈਤੀਆਂ ਨੂੰ ਫੜੇ।
ਹੂੰ।
ਹੁਣ ਤੁਸੀਂ ਮੈਨੂੰ ਕਿਹਾਗਾ ਡੋਪ ਟੈਸਟ ਵਾਲੀ ਗੱਲ, ਤੁਸੀਂ ਬਹੁਤ ਸਹੀ ਗੱਲ ਕਰੀ ਹੈ। ਮੈਂ ਕਹਿਣਾ ਪੰਜਾਬ ਪੁਲਿਸ ਦੇ ਹਰੇਕ ਥਾਣੇ ਦਾ ਡੋਪ ਟੈਸਟ ਕਰਿਆ ਜਾਵੇ, ਕਰ ਸਕਦੇ ਨੇ।
ਹੂੰ।
ਬਿਲਕੁਲ, ਇਹ ਸਵਾਲ ਹੋਣਾ ਚਾਹੀਦਾ।
ਕਰ ਸਕਦੇ ਨੇ ਡੋਪ ਟੈਸਟ? ਹਾਲਾਂਕਿ ਮੇਰਾ ਤਾਂ ਉਹ ਹੁਣ ਵੀ ਮੇਰੇ ਕੋਲੇ ਪਿਆ, ਉਹ ਤੇ ਉਹ ਇੱਕ ਡਾਕਟਰ ਆ ਬਹੁਤ ਵੱਡਾ ਪੀ ਐ, ਦੋ ਚਾਰ ਉਹਨਾਂ ਨੇ ਕੱਢ ਤਫਸੀਲ ਦੱਸੀ ਹੈ ਵੀ ਇਹਦੇ ਚ ਸਾਰੇ ਇਹਦੇ ਜਿਹੜੇ ਉਹ ਸਬਨੇਲਸ ਕੀ ਹੁੰਦਾ ਹੈਗਾ ਵੀ ਇਹਦੇ ਚ ਕੋਈ ਚੀਜ਼ ਨਹੀਂ ਪਾਈ ਗਈ, ਸਿਰਫ ਜਿਹੜੀ ਉਹ ਪੇਨ ਕਿਲਰ ਵਾਲਾ ਹੁੰਦਾ ਉਹ ਪਾਇਆ ਗਿਆ।
ਜੀ।
ਉਹ ਤਾਂ ਹੁਣ ਵੀਰੇ ਕਿਸੇ ਚ ਵੀ ਆ ਸਕਦਾ।
ਹੂੰ।
ਇਹਨਾਂ ਦੇ ਅੱਧ ਤੋਂ ਵੱਧ ਮੁਲਾਜ਼ਮ ਤਾਂ ਡਰੱਗਸ 'ਚ ਖੁਦ ਬਹੁਤ ਚੰਗੇ ਇਮਾਨਦਾਰ ਨੇ, ਇਹ ਗੱਲ ਨਹੀਂ, ਮੇਰੇ ਕੋਲੇ ਆਉਂਦੇ ਨੇ, ਮੈਨੂੰ ਦੱਸਦੇ ਨੇ ਵੀ ਬਾਈ ਅਸੀਂ ਕੀ ਕਰੀਏ ਝੋਟੇ, ਅਸੀਂ ਕੀ ਕਰੀਏ, ਸਾਡੀ ਬਾਂਹ ਨਹੀਂ ਚੱਲਦੀ, ਅਸੀਂ ਫੜਦੇ ਹਾਂ ਉੱਤੋਂ ਫੋਨ ਆ ਜਾਂਦਾ, ਇੱਧਰੋਂ ਫੋਨ ਕਰ ਦਿੰਦੇ ਨੇ, ਇੱਧਰੋਂ ਫੋਨ ਕਰ ਦਿੰਦੇ ਨੇ, ਜਾਂ ਵੱਡਾ ਅਫਸਰ ਫੋਨ ਕਰ ਦਿੰਦਾ ਹੈ।
ਹੂੰ। ਹੂੰ। ਹੂੰ।
ਹੁਣ ਉਹਨਾਂ ਦਾ ਵੀ ਵਿਚਾਰਿਆਂ ਦਾ ਕੀ ਜ਼ੋਰ ਆ, ਚਾਹੁੰਦੇ ਤਾਂ ਉਹ ਵੀ ਨੇ ਵੀ ਨਸ਼ਾ ਖਤਮ ਹੋ ਜਾਏ। 14 ਮੌਤਾਂ ਹੋਈਆਂ ਸੰਦੀਪ
ਜੀ।
ਸਾਡੇ ਮਾਨਸਾ ਚ, ਆਹ ਇਲੈਕਸ਼ਨ ਮਾਨਸਾ ਜ਼ਿਲ੍ਹਾ ਕਿੱਡਾ ਵੱਡਾ, 14 ਮੌਤਾਂ ਹੋਈਆਂ, 14 ਪੂਰੀਆਂ।
ਇਹ ਕਿੰਨੇ ਦਿਨਾਂ ਵਿੱਚ ਹੋ ਗਈਆਂ 14 ਮੌਤਾਂ?
ਇਹ ਆ ਵੋਟਾਂ ਦੇ ਦੌਰ ਚ ਸਿਰਫ
ਅੱਛਾ।
14 ਮੌਤਾਂ ਹੋਈਆਂ ਤੇ ਉਹਦੇ ਚੋਂ ਕਈ ਮੌਤਾਂ ਹੋਈਆਂ ਜਿਨ੍ਹਾਂ ਦੇ ਘਰਦਿਆਂ ਨੇ ਬਸ ਵੀ ਦੱਸੀ ਨਹੀਂ ਵੀ ਤੇ ਉਹਦੇ ਨਾਲ ਉਹ ਕਹਿੰਦੇ ਬਸ ਅਟੈਕ ਹੋ ਗਿਆ ਸਾੜ ਤੇ।
ਹੂੰ।
ਆਪਾਂ ਉਹਨਾਂ ਦੇ ਘਰ ਵਾਲਿਆਂ ਨਾਲ ਵੀ ਰਾਬਤਾ ਕਰਿਆ ਵੀ ਉਹ ਬੰਦੇ ਫੜੇ ਜਾਣਗੇ, ਬਟ ਯਾਰ ਉਹ ਹੁਣ ਅਗਲਾ ਕਹਿੰਦਾ ਅਸੀਂ ਤਾਂ ਕੀ ਲੈਣਾ, ਸਾਡਾ ਕਿਹੜਾ ਮਰਨ ਵਾਲਾ ਮਰ ਗਿਆ, ਹੁਣ ਅਸੀਂ ਕਿਹਾ ਹੋਰ ਦੇ ਮਰਨਗੇ ਉਹ ਤਾਂ ਬਚ ਜਾਣਗੇ।
ਹੂੰ।
ਅਗਲਾ ਕਹਿੰਦਾ ਅਸੀਂ ਕੀ ਲੈਣਾ, ਸਰਕਾਰ ਦਾ ਕੰਮ ਹੈ ਸਰਕਾਰ।
ਹੂੰ। ਹੂੰ।
ਹੁਣ
ਤਾਂ ਕੁੱਲ ਮਿਲਾ ਕੇ ਇਸ ਮੁਹਿੰਮ ਦੇ ਵਿੱਚੋਂ ਇੱਕ ਆਖਰੀ ਸਵਾਲ ਹੈ ਮੇਰਾ, ਤੁਸੀਂ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਕਿ ਕਿੱਥੇ ਹੱਥ ਪਾਉਣਾ ਚਾਹੀਦਾ ਤੇ ਤਾਂ ਹੀ ਜੜ ਖਤਮ ਹੋ ਸਕਦੀ ਹੈ, ਨਹੀਂ ਤਾਂ ਫਿਰ ਜਿੰਨਾ ਮਰਜ਼ੀ ਰੌਲਾ ਪਾਈ ਜਾਓ ਕੁਝ ਨਹੀਂ ਬਣਨ ਵਾਲਾ?
ਸੁਝਾਅ ਸੰਦੀਪ ਵੀਰੇ ਆਏ ਆ, ਮੈਂ ਤਾਂ ਸੁਝਾਅ ਦੇ ਦੇ ਅੱਕ ਗਿਆ, ਰੌਲਾ ਪਾ ਪਾ ਕੇ ਅੱਕ ਗਿਆ, ਮੈਂ ਲੜੀ ਜਾਂਦਾ, ਮੇਰੇ ਤੇ ਕਈ ਪਰਚੇ ਪੈ ਗਏ, ਕਈ ਮੇਰੇ ਤੇ ਇਲਜ਼ਾਮ ਲਾ ਤੇ, ਇੱਕੋ ਹੀ ਇਲਜ਼ਾਮ ਲਾ ਦੇ ਕੇ ਆਹ ਡੋਪ ਟੈਸਟ ਵਾਲਾ ਹਨਾ।
ਹੂੰ। ਹੂੰ।
ਪੰਜਾਬ 'ਚ ਇਸ ਸਮੇਂ ਬਹੁਤ ਬੰਦੇ ਕੰਮ ਕਰ ਰਹੇ ਨੇ ਨਸ਼ੇ ਵਿਰੁੱਧ, ਬਹੁਤ ਬੰਦੇ ਜਾਗੇ ਨੇ। ਪਹਿਲਾਂ ਪਿੰਡ ਪਿੰਡ ਕਮੇਟੀਆਂ ਬਣ ਗਈਆਂ ਸੀ ਜਦੋਂ ਮੈਂ ਅੰਦਰ ਸੀ। ਚਲੋ ਲੋਕ ਪੁਲਿਸ ਡਰਾ ਲੈਂਦੀ ਹੈ, ਧਮਕੀਆਂ ਦਿੰਦੀ ਹੈ, ਉਲਟਾ ਜਿਹੜੇ ਮੇਰੇ ਪ੍ਰੋਗਰਾਮ ਕਰਾਉਂਦੇ ਨੇ ਉਹਨਾਂ ਨੂੰ ਧਮਕੀਆਂ ਦਿੰਦੀ ਹੈ, ਮੇਰੇ ਪੇਜ ਬੰਦ ਕਰਤੇ, ਜੇ ਕੋਈ ਮੇਰੀ ਖਬਰ ਚਲਾਉਂਦਾ ਉਹਨੂੰ ਧਮਕੀ ਦਿੱਤੀ ਜਾਂਦੀ ਹੈ ਪੱਤਰਕਾਰ ਨੂੰ, ਤਾਂ ਅਗਲਾ ਇਸ ਮੁੱਦੇ ਤੋਂ ਕਿਨਾਰਾ ਵੱਟਣ ਲੱਗ ਗਿਆ।
ਹੂੰ।
ਬਟ ਫਿਰ ਵੀ ਕਈ ਜਾਗਦੀਆਂ ਜ਼ਮੀਨ ਵਾਲੇ ਬੰਦੇ ਨੇ ਜੋ ਆਪਣੀ ਖਬਰ ਕਦੇ ਕਦੇ ਚਲਾ ਦਿੰਦੇ ਨੇ ਹਨਾ।
ਹੂੰ।
ਬਹੁਤ ਹਰੇਕ ਪਿੰਡ ਸ਼ਹਿਰ 'ਚ ਲੋਕ ਨਸ਼ੇ ਫੜ ਰਹੇ ਨੇ, ਆਪਦੇ ਦਮ ਤੇ ਫੜ ਰਹੇ ਨੇ, ਉਹਨਾਂ ਤੇ ਵੀ ਇਲਜ਼ਾਮ ਪਰੋਚੀ ਲਾਈ ਜਾਂਦੀ ਹੈ ਵੀ ਐਂ ਕਰਦੇ ਨੇ, ਪਰ ਉਹ ਵਿਚਾਰੇ ਕੀ ਕਰਨ, ਕਿਸੇ ਦਾ ਭਾਈ ਗਿਆ ਇਸ ਲਹਿਰ 'ਚ, ਕਿਸੇ ਦਾ ਕੋਈ ਗਿਆ ਨਸ਼ੇ 'ਚ, ਕੋਈ ਕੀ ਚੜਿਆ। ਹੁਣ ਮੈਂ ਸੁਝਾਅ ਤੁਹਾਨੂੰ ਇੱਕ ਮੇਰਾ ਸੁਝਾਅ ਹੈ, ਮੈਂ ਦੇਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ, ਮੰਨਣਾ ਨਾ ਮੰਨਣਾ ਸਰਕਾਰਾਂ ਦਾ ਕੰਮ ਹੈ, ਵੀ ਤੁਸੀਂ ਕਿਸ ਤੋਂ ਨਸ਼ਾ ਫੜਦੇ ਹੋ।
ਜੀ। ਜੀ। ਹੂੰ।
ਇੱਕ 500 ਰੁਪਈਆ ਤੀਜਾ ਹੱਥ ਪੂਰੇ ਵੱਡੇ ਕਿੰਗ ਪਿੰਨ ਨੂੰ ਪਵਾ ਸਕਦਾ।
ਹੂੰ।
ਇੱਕ 500 ਰੁਪਈਏ ਦਾ ਨਸ਼ਾ ਜਾਂ 110 ਰੁਪਈਆਂ ਦੀਆਂ ਗੋਲੀ ਦਾ ਪੱਤਾ, 100 ਰੁਪਈਏ ਦੀ ਗੋਲੀ ਦਾ ਪੱਤਾ ਉਹ ਕਿਵੇਂ ਪਵਾ ਸਕਦਾ ਹੈ? ਜਿਹਨਾਂ ਦੇ ਫੜ ਕੇ ਪਰਚੇ ਪਾਉਣ ਦੇ ਉਹਨਾਂ ਤੋਂ ਪੁੱਛਤਾਛ ਕਰਨ, ਉਹਨਾਂ ਦਾ ਕਰਾਉਣ ਇਲਾਜ ਵੀ ਤੁਸੀਂ ਕਿੱਥੋਂ ਲੈ ਕੇ ਆਏ ਹੋ।
ਹੂੰ।
ਉਹ 1 ਮਿੰਟ ਚ ਅਗਲੇ ਦਾ ਨਾਂ ਧਰਨਗੇ ਵੀ ਵੱਡੇ ਜਿਹਦੇ ਕੋਲੇ ਵੱਡਾ ਸਟੋਰ ਹੋਇਆ ਉਹਨੂੰ ਫੜਨਗੇ, ਉਹ ਆਪੀ ਕਿੰਗ ਤੀਜਾ ਹੱਥ ਕਿੰਗ ਪਿੰਨ ਨੂੰ ਆ।
ਜੀ।
ਬਸ ਸਾਰੇ ਪੰਜਾਬ 'ਚ 7 ਕਿ 8 ਕਿੰਗ ਪਿੰਨਾਂ ਨੇ ਚਿੱਟੇ ਦੇ।
ਕਹਾਣੀ ਆਪੀ ਸੋਲਵ ਹੋ ਗਈ। ਹੁਣ ਸਾਡੇ ਮਾਨਸਾ ਜਿਹੜੇ ਬੰਦੇ ਚਿੱਟਾ ਵੇਚ ਰਹੇ ਨੇ, ਅੱਧੀ ਅੱਧੀ ਕਿਲੋ ਵਾਈਟ ਕਾਲਰ ਬੰਦੇ ਨੇ ਕਈ, ਹਨਾ, ਕਿਲੋ 1.5 ਕਿਲੋ 2 ਕਿਲੋ ਚਿੱਟੇ ਦੀ ਖਪਤ ਮਾਨਸਾ ਜ਼ਿਲ੍ਹੇ 'ਚ ਹੈਗੀ ਹੈ। ਉਹ ਚਾਰ ਬੰਦੇ ਨੇ, ਇਹ ਚਾਰੇ ਉਹ ਕਾਬੂ ਕਰ ਲਏ, ਉਹਨਾਂ ਦੀ ਪ੍ਰਾਪਰਟੀ ਜ਼ਬਤ ਹੋ ਜੇ, ਜਾਂ ਜਿਹੜੇ ਮੈਡੀਕਲ ਸਟੋਰ ਨੇ ਵੱਡੇ ਨੇ, ਇਹ ਕੁਛ ਕੁ ਨੇ ਸਾਰੇ ਪੰਜਾਬ 'ਚ ਮਾਨਸਾ ਜ਼ਿਲ੍ਹੇ 'ਚ ਸਪਲਾਈ ਕਰਦੇ ਨੇ, ਐਂ ਮੌੜ ਨੇ, ਐਂ ਬਠਿੰਡੇ ਨੇ, ਐਂ ਸੰਗਰੂਰ, ਐਂ ਬਰਨਾਲੇ ਆ, ਸਭ ਕਿਤੇ ਆ। ਬਸ ਉਹਨਾਂ ਨੂੰ ਸੀਲ ਕਰਿਆ ਜਾਵੇ, ਜਿਵੇਂ ਇਹਨਾਂ ਨੇ ਕਿਹਾ ਸੀਲ ਕਰਾਂਗੇ, ਦਿਨਾਂ 'ਚ ਖਤਮ ਹੋ ਜਾਊਗਾ ਨਸ਼ਾ। ਗੱਲ ਕਰ, ਜਾਂਚ ਪੂਰੀ ਨਿਰਪੱਖ ਇਮਾਨਦਾਰੀ ਨਾਲ ਹੋਵੇ ਫੇਰ ਸਵਾਦ ਆ। ਹੁਣ ਯਾਰ ਐਵੇਂ ਦਿਖਾਵਾ ਕਰਨਾ ਵੀ ਅਸੀਂ ਆਹ ਫੜ ਲਿਆ ਜੀ, ਇਹ ਤੋਂ ਇੰਨੀ ਹੈਰੋਇਨ ਫੜ ਲਈ, ਇਹ ਤੋਂ 10 ਗ੍ਰਾਮ ਫੜ ਲਈ, ਇਹ ਤੋਂ 100 ਗ੍ਰਾਮ ਫੜ ਲਈ, ਇਹ ਤੋਂ 50 ਗ੍ਰਾਮ ਫੜ ਲਈ, 40 ਗੋਲੀਆਂ ਫੜ ਲਈਆਂ, 50 ਗੋਲੀਆਂ ਫੜ ਲਈਆਂ, 60 ਗੋਲੀਆਂ ਫੜ ਲਈਆਂ ਜਾਂ 100 ਗੋਲੀਆਂ ਫੜ ਲਈਆਂ। ਇੱਕ ਇੱਕ ਉਹ ਜਿਹੜਾ ਕੈਪਸੂਲਾਂ ਦਾ ਪੱਤਾ ਆਪਾਂ ਫੜਦੇ ਹੁੰਦੇ ਆ, ਉਹ 'ਚ 20 ਗੋਲੀਆਂ ਪਤਾ ਨਹੀਂ 15 ਹੁੰਦੀਆਂ ਨੇ। ਉਹ ਤਾਂ ਫਿਰ ਭਾਈ ਇੱਕ ਮਰੀਜ਼ ਫੜੇ ਗਏ ਨਾ ਵਿਚਾਰੇ ਮਰੀਜ਼ਾਂ।
ਤਾਂ ਤੁਸੀਂ ਇਹ ਸਾਰੇ ਮਸਲਿਆਂ ਦੇ ਉੱਤੇ, ਧਰਾਤਲ ਉੱਤੇ ਕੀ ਚੱਲ ਰਿਹਾ, ਮੁਹਿੰਮ ਕੀ ਕਹਿੰਦੀ ਹੈ, ਸਭ ਦੇ ਉੱਤੇ ਗੱਲਬਾਤ ਕੀਤੀ ਹੈ। ਸਾਡੇ ਨਾਲ ਜੁੜੇ ਹੋ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।